ਇਹ ਤਾਂ ਸ਼ਾਂਤੋ ਜੋ ਕੋਈ ਨਹੀਂ ਕਿਹੜੀ ਫਲਾਕੇ ਦੀ ਕਿੰਨੂ ਚਾਹ ਦੀ ਕਿੰਨੂ ਵੇਚੋ ਮੇਰੇ ਮੂੰਹ ਤੇ ਇਸ ਪਰ ਮੈਂ ਮਾਰੂਗੀ ਸਾਰੇ ਸਾਹਮਣੇ ਮਾਰੂਗੀ ਮੈਂ ਉੱਪਰ ਮਾਰੂਗਾ ਦੋ ਤੋਂ ਵੇਚਦੇ ਨੇ ਦੋ ਤੋਂ ਤੇ ਗੁੱਡਰ ਮਾਪਾ ਕੇ ਯੋਗਨਾ ਸ਼ਾਹ ਦੇ ਦੇ ਯੋਗਨਾ ਉਹ ਚਲ ਕੋਈ ਕਹੇ ਪਹਿਲੇ ਤੁਸੀਂ ਬੈਠੋ ਆਰਾਮ ਨਾਲ ਬੈਠਣਾ ਆਰਾਮ ਨਾਲ ਬੈਠਣਾ ਕੋਈ ਨਹੀਂ ਆਗਾ ਉਹ ਆ ਕੇ ਪੇਸ਼ ਕਰ ਰਿਹਾ ਕੋਈ ਤੇ ਨਾਲ ਸਾਰੇ ਉਹਨੂੰ ਮਾਰੂਗੀ ਇਹ ਸਾਰੇ ਸਾਰੇ ਫੋਟ ਨਾਲ ਇਹਨੇ ਮੇਰੇ ਭਰਾ ਮਰਿਆ ਨਸ਼ਾ ਵੇਚਦਾ ਸ਼ਰੀਆਮ ਸਾਰੇ ਸਾਰੇ ਨਿਵਾਸ ਸਬਕ ਤੋਂ ਪਰਕਰਕ ਸਰਕਾਰ ਤੇ ਦੇਸ਼ਾਫਤ ਫਰਦ ਫਰਦ ਮੰਤਰੀ ਉਹਦਾ ਨਾਮ ਕਰ ਰਹੇ ਆ ਥੋੜੇ ਬਾਰੇ ਕਿਉਂ ਥੋੜੇ ਪ੍ਰਾਜੇ ਮੋਟਰਸਿਕਲ ਤੋਂ ਮਰੇ ਆ ਮੈਨੂੰ ਨਹੀਂ ਪਤਾ ਹੈ ਕਿ ਉਹ ਮਾਰੇ ਕੋਈ وجہ ਹੋਗੀ ਮਾਰੇ ਦੀ ਭਾਜੀ ਮੇਰੀ ਗੱਲ ਸੁਣੋ ਆਪਾਂ ਕੁਝ ਨਹੀਂ ਕਹਿ ਸਕਦੇ ਕਿ ਉਸ ਟਾਈਮ ਤੇ ਆਪਾਂ ਤੇ ਪ੍ਰੈਜ਼ెంట్ ਨਹੀਂ ਸੀਗੇ ਠੀਕ ਹੈ ਅਗਰ ਅਸੀਂ ਉੱਥੇ ਹੁੰਦੇ ਤਾਂ ਸਭ ਕੁਝ ਦਾਸ ਕਰਦੇ ਅਸੀਂ ਉੱਥੇ ਨਹੀਂ ਸੀਗੇ ਜਿਵੇਂ ਤੁਹਾਨੂੰ ਦਿੱਤੀ ਜਾਣੀ ਹੁੰਦੀ ਸਾਬੀਤ ਆ ਮੈਂ ਇਸ ਗੱਲ ਤੇ ਚੋਣੀਆਂ ਤੇ ਮੇਰੇ ਭਰਾ ਦਾ ਫਰਦਰ ਪਿਆ ਉਹਨੇ ਮੈਂ ਉਹਦਾ ਕਰਤੀ ਮੇਰੇ ਤੇ ਜਿਹੜੀ ਮਰਜ਼ੀ ਕਰਾ ਲਾ

ਉੱਤੇ ਪਰ ਕੀ ਮੰਗ ਰਹੇ ਹੈ ਤਿੰਨ ਚਾਰ ਵਾਰ ਇਹ ਤੋਂ ਗਿਲੀ ਮੁੱਲੀ ਜਾਂਦੀ ਰਹਿੰਦੀ ਹੈ ਤੁਸੀਂ ਕੀ ਗੱਲ ਕੋਈ ਕਾਰਵਾਈ ਨਹੀਂ ਕਰ ਰਹੀ ਤੁਸੀਂ ਕੀ ਜਾਣਦੇ ਹੋ ਜੀ ਅਸੀਂ ਚਾਹੁੰਦੇ ਹਾਂ ਵੀ ਪੱਤਾ ਪ੍ਰੋਪਰ ਪੇਸ਼ ਹੋਵੇ ਤੁਸੀਂ ਪ੍ਰੋਪਰ ਮਾਰਨਾ ਹੋਵੇ ਤਾਂ ਕਾਰਵਾਈ ਕਰਵਾ ਕੇ ਲਾ ਦਿਓ ਉੱਤੇ ਪਹਿਲੇ ਬੱਚੇ ਹੈ ਜੀ ਮੈਂ ਕਾਰਵਾਈ ਕਰ ਰਹੇ ਹਾਂ ਇੱਥੇ ਉਹਦੇ ਪਹਿਲੇ ਬੱਚੇ ਨਾਲ ਜਾਓ ਜੀ ਪਹਿਲਾ ਬੱਚਾ ਦਰਦੁੰਦਾ ਸ਼ਰਦਨ ਨੇ ਜਿਹੜੇ ਕਿੰਨੇ ਬੰਦੇ ਹੈ ਜੀ ਉਹ ਕਿੰਨੇ ਬੰਦੇ ਜਿਹੜੇ ਜਿਹੜਾ ਜਿਹੜਾ ਜੀ ਕਿੰਨੇ ਬੰਦੇ ਸੀਗੇ ਉਹ ਚਾਰ ਬੰਦੇ ਨੇ ਜੀ ਕਿਹੜੇ ਪਿੰਡ ਦੇ ਵਿੱਚ ਜਿਹੜੇ ਗਲਤ ਅਨਸਰ ਨੇ ਜਿਨ੍ਹਾਂ ਦੇ ਮਤਲਬ ਜੇ ਮੈਂ ਕਹਾ ਵੀ ਨਸ਼ੇ ਦੇ ਪਿੱਛੇ ਵੀ ਉਹਨਾਂ ਤੇ ਦੂਸ਼ਣबाजी ਚਲਦੀ ਰਹੀ ਆ ਪਿੰਡ ਦੇ ਨੌਜਵਾਨ ਮੁੰਡਿਆਂ ਦੇ ਵਿੱਚ ਗੱਡੀ ਮਾਰ ਕੇ ਇੱਕ ਵਿਚਾਰਾ ਸਾਡਾ ਵੀਰ ਜੋ ਮੌਕੇ ਤੇ ਮਰ ਗਿਆ ਤੇ ਦੋ ਜਾਨੇ ਜਿਹੜੇ ਫਟੜ ਨੇ ਉਹਦੇ ਰਿਗਾਰਡਿੰਗ ਇੱਥੇ ਸਾਰੇ ਪਿੰਡ ਵਾਲੇ ਇਕੱਠੇ ਹੋਏ ਸੀ ਕਿਉਂਕਿ ਕੱਲ ਜਦੋਂ ਸ਼ਾਮ ਟਾਈਮ ਪੁਲਿਸ ਉੱਥੇ ਪਹੁੰਚਦੀ ਆ ਤਾਂ ਜੋ ਉਹਨਾਂ ਦਾ ਵਤੀਰਾ ਸੀ ਜਿਹੜਾ ਉੱਥੇ ਮੌਜੂਦੀ ਤੇ ਮੌਜੂਦ ਸੀ ਆਈਓ ਉਹਦੀ ਸ਼ਰਾਬ ਪੀਤੀ ਸੀ ਤੇ ਬੁਰਾ ਭਲਾ ਪਿੰਡ ਵਾਲਿਆਂ ਨੂੰ ਬੋਲ ਕੇ ਆਇਆ ਸੋ ਪਿੰਡ ਵਾਲਿਆਂ ਦੀ ਡਿਮਾਂਡ ਹੈ ਵੀ ਇੱਕ ਤਾਂ ਉਹਨੂੰ ਇਮੀਡੀਟਲੀ ਸਸਪੈਂਡ ਕੀਤਾ ਜਾਵੇ ਇੱਕ ਜਿਹੜੇ ਗਲਤ ਆਨਸਰ ਨੇ ਜਿਨ੍ਹਾਂ ਤੇ ਬਾਰ-ਬਾਰ ਕੰਪਲੇਂਟਾਂ ਵੀ ਪਿੰਡ ਪਾਉਂਦਾ ਆ ਤੇ ਜਿਨ੍ਹਾਂ ਦੇ ਸਮੁੱਚਾ ਪਿੰਡ ਖਿਲਾਫ ਆ ਉਹਦੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਗਿਆ ਵੀ ਉਹਨਾਂ ਤੇ ਬਣਦੀ ਕਾਰਵਾਈ ਕਰੋ ਕਿਸੇ ਨੂੰ ਬਖਸ਼ਿਆ ਨਾ ਜਾਵੇ ਪਹਿਲਾਂ ਰੌਲੇ ਪੈ ਰਹੇ ਆ ਵੀ ਇਹ ਕਹਿੰਦੇ ਵੀ ਐਕਸੀਡੈਂਟਲ ਕੇਸ ਆ ਪਰ ਜੋ ਮੁੱਢੇ ਲੋਕਾਂ ਦੀਆਂ ਗੱਲਾਂ ਤੋਂ ਪਤਾ ਲੱਗਿਆ ਵੀ ਇਹਨਾਂ ਦੀ ਰੰਜਿਸ਼ ਬਾਜੀ ਕਰਨ ਮੁੰਡਾ ਮਾਰਿਆ ਗਿਆ ਸੋ ਪਿੰਡ ਵਾਲੇ ਦੀ ਡਿਮਾਂਡ ਆ ਵੀ 302 ਦਾ ਬਰਚਾ ਉਹਨਾਂ ਤੇ ਉਹਨਾ ਬਣ ਅਸ਼ਵਾਸ਼ਣ ਉਹਨਾਂ ਨੇ ਦਿੱਤਾ ਇਹਨਾਂ ਨੂੰ ਤੇ ਉਸੇ ਗੱਲ ਦੀ ਵੇਟ ਕਰ ਰਹੇ ਆ ਵੀ ਹੋਵੇ ਤਾਂ ਕਿ ਜਿਹੜੇ ਵਿਚਾਰਾ ਸਾਡਾ ਵੀਰ ਗਿਆ ਉਹਨਾਂ ਦੇ ਪਰਿਵਾਰਕ ਮੈਂਬਰ ਕਰੇ ਜਾਣ ਉਹ ਸਾਡੇ ਵੀਰ ਦਾ ਸੰਸਕਾਰ ਕਰਨ ਤੇ ਜੋ ਪ੍ਰਮਾਤਮਾ ਦਾ ਭਾਣਾ ਤਾਂ ਹੋ ਗਿਆ ਪਰ ਉਹਨੂੰ ਇਨਸਾਫ ਮਿਲਣਾ ਚਾਹੀਦਾ ਇਹਦੇ ਸ਼ਾਂਤੋ ਜੋ ਕੋਈ ਨਾ ਜਿਹੜੀ ਸਲਾਹ ਦਿੱਤੀ ਸੀ 3-4 ਦਿਨ ਤੋਂ ਹੋਇਆ ਮੇਰੇ ਮੂਰੇ ਬੇਸਪਰਮ ਮੈਂ ਮਾਰੂੰਗੀ ਸਾਰੇ ਸਾਹਮਣੇ ਉਹ ਮੈਂ ਮਾਰੂ ਪਰ ਮਾਰੋ ਦੋ ਤਾਂ ਵੇਚ ਦੇਣੇ ਆ ਦੋ ਤਾਂ ਤੇਰੇ ਪਾਪਾਂ ਦਾ ਯੋਗਨਾ ਸ਼ਾਹ ਵੇਚ ਦੇਣੀ ਉਹ ਚਲ ਕੋਈ ਗੱਲ ਨਹੀਂ ਪਹਿਲੇ ਤੁਸੀਂ ਬੈਠੋ ਆਰਾਮ ਨਾਲ ਰਾਮਲਾ ਪਵਨ ਕਰੇ ਕੋਈ ਨਹੀਂ ਆਣਾ ਉਹ ਆਪੇ ਪੇਸ਼ ਕਰੋ ਕੋਤ ਨਾਲ ਸਾਰੇ ਆ ਗਏ ਉਹ ਵੀ ਮਾਰੇ ਸਾਰੇ ਸਾਰੇ ਮੋਢੇ ਨਾਲ ਜੀਨੇ ਮੇਰਾ ਭਰਾ ਮਰਿਆ ਨਸ਼ਾ ਵੇਚਦਾ ਉਹ ਸ਼ਰੀਆਮ ਸਾਰੇ ਟੈਂਕ ਵਿੱਚ ਸਾਰੇ ਨਸ਼ੇ ਵੇਚਦੇ ਰਹਿੰਦੇ ਕਰਕੇ ਮੋਟਰਸਾਈਕਲ ਨਾਲ ਦੇਸ਼ਾ ਫੜਕ ਫੜਕ ਕਰਦਾ ਮੰਤਰੀ ਉਹਦਾ ਨਾਮ ਅਸੀਂ ਕਰ ਰਹੇ ਆ ਕਰ ਵੀ ਉਹਨੇ ਮਾਰਿਆ ਕਿਉਂ ਥੋੜੇ ਭਰਾ ਦੇ ਮੋਟਰਸਾਈਕਲ ਮਾਰਿਆ ਉਹ ਮੈਨੂੰ ਨਹੀਂ ਪਤਾ ਹੈਗਾ ਉਹ ਮਾਰਿਆ ਕੋਈ وجہ ਹੋਗੀ ਮਾਰਨ ਦੀ ਭਾਜੀ ਮੇਰੀ ਗੱਲ ਸੁਣੋ ਆਪਾਂ ਕੁਝ ਨਹੀਂ ਕਹਿ ਸਕਦੇ ਉਸ ਟਾਈਮ ਤੇ ਆਪਾਂ ਤਾਂ ਪ੍ਰੈਜ਼ੈਂਟ ਨਹੀਂ ਸੀਗੇ ਠੀਕ ਹੈ ਅਗਰ ਅਸੀਂ ਉੱਥੇ ਹੁੰਦੇ ਤਾਂ ਸਭ ਕੁਝ ਨਾਸ ਕਰਦੇ ਅਸੀਂ ਉੱਥੇ ਨਹੀਂ ਸੀਗੇ ਜਿਵੇਂ ਤੁਹਾਨੂੰ ਸੱਚੀ ਜਾਣੀ ਹੋਣੀ ਇਨਸਾਫੀ ਚਾਹੋ ਮੈਂ ਇਨਸਾਫ ਵਿੱਚ ਹੋਣੀਆ ਕਿ ਮੇਰੇ ਭਰਾ ਦਾ ਮਰਡਰ ਹੋਇਆ ਉਹਨੇ ਮੈਂ ਉਹਦਾਂ ਕਰੂੰਗੀ ਮੇਰੇ ਤੇ ਜਿਹੜੀ ਮਰਜ਼ੀ ਦਾ ਰੱਬ ਜੇ ਜਿਹੜੀ ਮਰਜ਼ੀ ਦਾ ਮੈਂ ਲੈਣੇ ਤਿਆਰ ਆ ਹਾਂਜੀ ਇੱਕ ਬੜੀ ਮੰਦ ਭਗੀ ਘਟਨਾ ਵਾਪਰੀ ਜਿਹਦੇ ਵਿੱਚ ਇੱਕ ਨੌਜਵਾਨ ਦੀ ਡੈਥ ਹੋਈ ਹੈ ਤੇ ਦੋ ਜ਼ਖਮੀ ਨੇ ਤੇ ਉਹ ਜਾਣ ਪੁੱਜ ਕੇ ਹਿੱਟ ਕੀਤਾ ਉਹਨਾਂ ਨੌਜਵਾਨ ਨੂੰ ਜਿਹਦੇ ਨਾਲ ਦੋ ਜਿਹੜੇ ਜ਼ਖਮੀ ਹਲਤ ਮੇਰੇ ਕੱਛਤੀ ਜੀ ਨੇ ਪੀ ਜੀ ਐਨ ਤੇ ਇੱਕ ਵੀ ਮੌਤ ਹੋ ਗਈ ਹੈ ਤੇ ਸਾਰਾ ਪ੍ਰਸ਼ਾਸਨ ਨੇ ਉਸ ਸਬੰਧ ਵਿੱਚ ਮਲੋਇਆ ਵੀ ਜੋ ਵੀ ਵਰਦੀ ਕਰ ਕਾਰਵਾਈ ਕਰਨ ਦੀ ਤੁਹਾਨੂੰ ਕੋਈ ਵੀ ਉਹ ਬੰਦਾ ਜਿਹੜਾ ਹੈਗਾ ਜਿਹਨੇ ਸਭ ਕੁਝ ਕੀਤਾ ਕ੍ਰਿਮੀਨਲ ਟਾਈਪ ਹੈਗਾ ਪਹਿਲਾਂ ਵੀ ਉਹਦੇ ਬਾਰੇ ਕਈ ਵਰਤੇ ਹੈਗੇ ਨੇ ਤੇ ਪ੍ਰਸ਼ਾਸਨ ਸਾਰਾ ਇਹੀ ਕਿਹਾ ਵੀ ਜੋ ਵੀ ਬੰਦੇ ਜੋ ਕਾਰਵਾਈ ਉਹ ਤੇ ਪੂਰੀ ਤੋਸ ਕਰਵਾਈ ਕੀਤੀ ਜਾਵੇ ਨਸ਼ੇ ਦੇ ਮਾਮਲੇ ਕੋਈ ਦਾ ਨਾਮ ਨਹੀਂ ਜਾ ਰਹੀ ਜੀ ਪਰ ਆਪਣੇ ਦਾਪ ਦੇ ਵਿੱਚ ਵੀ ਦੇਖੋ ਜੀ ਸਾਰੀਆਂ ਕੋਸ਼ਿਸ਼ਾਂ ਚੱਲਦੇ ਤੁਸੀਂ ਨਾਲਿਓ ਇੱਕ ਵੱਡਾ ਕੋੜ ਆ ਤੇ ਵੱਡੇ ਟਾਈਮ ਤੋਂ ਫੱਲੇ ਹੋਇਆ ਤੇ ਸਾਡੀਆਂ ਕੋਸ਼ਿਸ਼ਾਂ ਚੱਲਦੇ ਨੇ ਅੱਗੇ ਵੀ ਪਿਛੇ ਜਿਹਾ ਫਜ਼ਾਰੀ ਜਰੂਰ ਹੋਈ ਹੈ ਦੀ ਇਹਨਾਂ ਪਰ ਇਹ ਹਟਦੇ ਨਹੀਂ ਹੈਗੇ ਜੇ ਜਦੋਂ ਸਾਰਾ ਮਤਲਬ ਕਾਦਮੀ ਜਦੋਂ ਆਪਾਂ ਕਰਨਾ ਲੜਕੀ ਹੋਣਾ ਮਤਲਬ ਪ੍ਰਸ਼ਾਸਨ ਨੂੰ ਵੀ ਗਰੀ ਇਸ ਨਾਲ ਜਿਆਦਾ ਧਿਆਨ ਦੇਣ ਦੀ ਲੋੜ ਹੈ ਵੀ ਤੁਹਾਨੂੰ ਪਤਾ ਵੀ ਪਿਛੇ ਜੇ ਵੀ ਇਸ ਤਰ੍ਹਾਂ ਦੇ ਕੰਮ ਨਹੀਂ ਨਹੀਂ ਬਿਲਕੁਲ ਜੀ ਬਿਲਕੁਲ ਇਹ ਦੇਖੋ ਬਲੀਵ ਦੁੱਖ ਦਾ ਸਮਝੋ ਆਪ ਦੁੱਖ ਹੋਇਆ ਹਨ ਕਿਸੇ ਪਰਿਵਾਰ ਤੋਂ ਜਦੋਂ ਮੈਂਬਰ ਚਲੇ ਜਾਂਦਾ ਉਹਦੀਆਂ ਕੀ ਹੈ ਜਿਹੜਾ ਜ ਮਤਾਇਤ ਬਾਰੇ ਜਿਹੜੇ ਪੁਸ ਦੇ ਖਿਲਾਫ ਕਾਦਮੀ ਕਰ ਕਹਿੰਦੇ ਆ ਇਸ ਦੇ ਖਿਲਾਫ ਇਹ ਹੈ ਜੀ ਜਿਹੜਾ ਸਾਡਾ ਥਾਣਾ ਦਾਪ ਦੇ ਨਹੀਂ ਅਲੀਗੇਸ਼ਨ ਲਾਇਆ ਵੀ ਉਹ ਨਾ ਬਸਵੇਗੀਤਾ ਸਭੀ ਹਾਲ ਦੇ ਵਿੱਚ ਸੀ ਉਹਨੂੰ ਮੈਂ ਵੀ ਜੀ ਲੀ ਇੱਥੇ ਪਰਪੋਰਸ਼ਨਲ ਡਿਪਾਰਟਮੈਂਟ ਵਾਲੀ ਦੀ ਸਸਪੈਂਸ਼ਨ ਦੀ ਪਾਸ ਕਰਕੇ ਸਬਰੀ ਸਾਹਿਬ ਨੂੰ ਹੁਣੇ ਭੇਜ ਦਵਾਂਗਾ ਨੰਬਰ 1 ਨੰਬਰ 2 ਤੇ ਜਿਹੜਾ ਪਰਿਵਾਰ ਲੈ ਗਿਆ ਵੀ ਕੋਈ ਇੱਕ ਬੰਦੇ ਵਾਲੀ ਸਾਡੂ ਕਿਸੇ ਨੂੰ ਨਹੀਂ ਅਸੀਂ ਮੌਕੇ ਦੇ ਨਹੀਂ ਸੀ ਪਰਿਵਾਰ ਜਿੰਨੇ ਬੰਦੇ ਲਗਾਊਗਾ ਉਹਨਾਂ ਦੇ ਖਿਲਾਫ ਸਾਰੇ ਦੇ ਖਿਲਾਫ ਪਰਚਾ ਦਰਜ ਕਰਾ ਕੇ ਤੇ ਉਹਨਾਂ ਨੂੰ ਇਮੀਡੀਟਲੀ ਅਰੈਸਟ ਕਰਕੇ ਅੰਦਰ ਵੀ ਭੇਜਾਂਗੇ ਕਿ ਮਾਮਲਾ ਕੀ ਸੀ ਵੀ ਇਹ ਇਹ ਮਾਮਲਾ ਜਿਹੜਾ ਹੁਣ ਗੱਡੀ ਉਹਨਾਂ ਵਿਚਕਾਰ ਦਾ ਬੰਦੇ ਦੀ ਇਹਨਾਂ ਦੇ ਪਰਿਵਾਰ ਦੀ ਡੈਥ ਹੋਈ ਆ ਦੋ ਬੰਦੇ ਇੰਜਰਡ ਅੱਛਾ ਇਹ ਕਾਰਵਾਈ ਨਹੀਂ ਖੜਿਆ ਤਾਂ ਪੋਸਟ ਸਾਡੇ ਵੱਲੋਂ ਕਾਰਵਾਈ ਉਹ ਤਾਂ ਤਿਆਰੀ ਆ ਜੀ ਤਿਆਰੀ ਹਰ ਪਕੌੜਾ ਕਿ ਹੋਇਆ ਕਿਹੜਾ ਮੁੰਡੇ ਡੱਟ ਗਈ ਹੋਈ ਆ ਕੁਲਵਿੰਦਰ ਸਿੰਘ ਅਜੇ ਇਹ ਮਾਰਿਆ ਕਿ ਉਹ सोनू सोनू ਆਈ ਚੱਕਲੀ ਮੰਗਾ ਤਾ ਅਰੇ ਇਹਨੇ ਪਹਿਲੇ ਨਸ਼ੇ ਪੱਚੇ ਦਾਜ ਆਪਣੇ ਮੱਛਰਾਂ ਦੇ ਪੋਸਟਾਂ ਨਹੀਂ ਹੈ ਨਹੀਂ ਉਹ ਮੱਛਰਾਂ ਵਾਲੇ ਨਹੀਂ ਮੱਛਰਾਂ ਵਾਲੇ ਨਹੀਂ ਜਿਹੜੇ ਤੇ ਭਰਾ ਤੇ ਭਰਾ ਤੇ ਦੋਵਾਂ ਨੇ ਮਾਰੇ ਫਿੱਢੀ ਲਈ ਕਿ ਇਹ ਕੰਦਰ सोनू ਚਲਾ ਰਿਹਾ ਸੀ ਜਦੋਂ ਤੱਕ ਇਹਨਾਂ ਨੇ ਬਿਆਨ ਪਾਇਆ ਤਾ